ਤਾਂ ਹੁਣ ਕੈਨੇਡੀਅਨਸ ਦੇ ਵੱਲੋਂ ਯੂਐਸ ਦੀ ਯਾਤਰਾ ਦਾ ਬਾਈਕਾਟ ਕੀਤਾ ਜਾ ਰਿਹਾ ਹੈ। ਤਾਂ ਇਹਨਾਂ ਖਬਰਾਂ ਦੇ ਵਿਚਕਾਰ ਹੁਣ ਕੈਲੀਫੋਰਨੀਆ ਦੇ ਗਵਰਨਰ ਦੇ ਵੱਲੋਂ ਕੈਨੇਡੀਅਨਸ ਨੂੰ ਅਪੀਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਦੇ ਰਾਹੀਂ ਕੈਲੀਫੋਰਨੀਆ ਦੇ ਗਵਰਨਰ ਗੈਵਿਨ, ਜਿਨ੍ਹਾਂ ਨੇ ਪਿਛਲੇ ਸਾਲ ਆਏ ਵੀਹ ਲੱਖ ਕੈਨੇਡੀਅਨਸ ਨੂੰ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਛੱਡ ਕੇ ਗੋਲਡਨ ਸਟੇਟ ਦੀ ਵਾਈਨ, ਸੂਰਜ ਦੀ ਰੋਸ਼ਨੀ ਅਤੇ ਸਰਫਿੰਗ ਦਾ ਆਨੰਦ ਲੈਣ ਦੇ ਲਈ ਵਾਪਸ ਆਉਣ ਦੀ ਅਪੀਲ ਕੀਤੀ ਹੈ। ਜੀ ਹਾਂ, ਦੱਸ ਦਈਏ ਕਿ ਅਮਰੀਕਾ ਦੇ ਨਾਲ ਚੱਲ ਰਹੀ ਟੈਰਿਫ ਜੰਗ, ਅਮਰੀਕੀ ਅਧਿਕਾਰੀਆਂ ਦੇ ਵੱਲੋਂ ਯਾਤਰੀਆਂ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਦੀਆਂ ਇਹਨਾਂ ਤਮਾਮ ਖਬਰਾਂ ਦੇ ਵਿਚਕਾਰ ਅਤੇ ਟਰੰਪ ਦੇ ਵੱਲੋਂ ਦੇਸ਼ ਨੂੰ ਆਪਣੇ ਦੇ ਨਾਲ ਜੋੜਨ ਦੇ ਬਿਆਨਾਂ ਦੇ ਦਰਮਿਆਨ ਹਾਲ ਹੀ ਦੇ ਦੋ ਹਫ਼ਤਿਆਂ ਦੇ ਵਿੱਚ ਕੈਨੇਡੀਅਨ ਨੇ ਯੂਐਸ ਦੇ ਵਿੱਚ ਛੁੱਟੀਆਂ ਦੀਆਂ ਯੋਜਨਾਵਾਂ ਵਿੱਚ ਤੇਜ਼ੀ ਦੇ ਨਾਲ ਕਟੌਤੀ ਦੇਖੀ ਗਈ ਹੈ। ਤਾਂ ਕੈਲੀਫੋਰਨੀਆ ਦਾ ਅਨੁਮਾਨ ਹੈ ਕਿ ਕੈਨੇਡੀਅਨ, ਜੋ ਕਿ ਸੈਰ ਸਪਾਟੇ ਲਈ ਦੂਜੇ ਸਭ ਤੋਂ ਵੱਡੇ ਅੰਤਰਰਾਸ਼ਟਰੀ ਖਰਚ ਕਰਨ ਵਾਲੇ ਲੋਕ ਨੇ, ਅਜਿਹੇ ਵਿੱਚ ਸੂਬੇ ਦੇ ਸੈਰ ਸਪਾਟਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਫਰਵਰੀ ਦੇ ਵਿੱਚ ਕੈਨੇਡੀਅਨਸ ਦੇ ਦੌਰੇ ਬਾਰਾਂ ਫੀਸਦ ਘਟ ਗਏ ਨੇ। ਤਾਂ ਅਜਿਹੇ ਦੇ ਵਿੱਚ ਵੀਡੀਓ ਦੇ ਰਾਹੀਂ ਗਵਰਨਰ ਗੈਵਿਨ ਨੇ ਕੈਨੇਡੀਅਨਸ ਨੂੰ ਯੂਐਸ ਦੀ ਯਾਤਰਾ ਕਰਨ ਦੀ ਅਪੀਲ ਕੀਤੀ ਹੈ।
Today, we launched a new international campaign focused on encouraging Canadians to come visit the great state of California. The state of mind in the United States of America is dramatically changed as it relates to the approach to Canada. And we want to make sure we send a message to our Canadian friends up north to come to a state where two million Canadians visited last year, to come visit a state where there's something for everybody. Visit California.